ਕੇਡਰ ਭਰਤੀਆਂ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਵੀ ਤਿੰਨ ਸਾਲਾਂ ਤੋਂ ਮਾਸਟਰ ਕੇਡਰ ਭਰਤੀ ਦਾ ਜਿਹੜਾ ਕੁਝ ਅਤਾ ਪਤਾ ਨਹੀਂ ਲੱਗ ਰਿਹਾ, ਕੀ ਹੁਣ ਜਿਹੜੀ ਪੱਚੀ ਨੂੰ ਇੱਕ ਅਨੰਦਪੁਰ ਸਾਹਿਬ ਦੇ ਵਿੱਚ ਗੰਭੀਰਪੁਰ ਸਿੱਖਿਆ ਮੰਤਰੀ ਦੀ ਕੋਠੀ ਦੇ ਅੱਗੇ ਧਰਨਾ ਦਿੱਤਾ ਗਿਆ, ਕਿ ਉਸ ਧਰਨੇ ਤੋਂ ਬਾਅਦ ਕਹਿੰਦੇ ਵੀ ਖੁਸ਼ਖਬਰੀ ਮਿਲ ਗਈ, ਉਹੀ ਗੱਲ ਕਰਨ ਜਾ ਰਹੇ ਹਾਂ। ਸੋ ਵੀ ਚੈਨਲ ਤੇ ਨਵੇਂ ਹੈਗੇ ਆ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦੱਬ ਲਓ। ਇਨ ਫਿਊਚਰ ਪੰਜਾਬ ਦੇ ਵਿੱਚ ਟੀਚਰ ਦੀਆਂ ਪੋਸਟਾਂ ਨਾਲ ਸੰਬੰਧਿਤ, ਅਧਿਆਪਕ ਦੀਆਂ ਪੋਸਟਾਂ ਨਾਲ ਸੰਬੰਧਿਤ ਬਿਲਕੁਲ ਸਟੀਕ ਤੇ ਸਹੀ ਜਾਣਕਾਰੀ ਤੁਹਾਨੂੰ ਆਪਣੇ ਚੈਨਲ ਉੱਪਰ ਮਿਲਦੀ ਰਹੂਗੀ ਤੇ ਤੁਸੀਂ ਆਪਣੇ ਚੈਨਲ ਉੱਪਰ ਤਿਆਰੀ ਵੀ ਬਿਲਕੁਲ ਫ੍ਰੀ ਕਰ ਸਕਦੇ ਹੋ ਬਹੁਤ ਸਾਰੇ ਪੇਪਰਾਂ ਦੀ, ਇਸ ਲਈ ਵੀ ਸਬਸਕ੍ਰਾਈਬ ਕਰ ਲਓ। ਸੋ ਵੀ ਗੱਲ ਕਰਾਂਗੇ, ਜਿਵੇਂ ਕਿ ਤੁਹਾਨੂੰ ਪਤਾ ਵੀ ਪੱਚੀ ਤਰੀਕ ਨੂੰ ਯੂਨੀਅਨ ਵੱਲੋਂ ਧਰਨਾ ਦਿੱਤਾ ਗਿਆ, ਉਸ ਧਰਨੇ ਤੋਂ ਬਾਅਦ ਕੀ ਨਿਕਲ ਕੇ ਆਉਂਦਾ, ਕਿੱਡੀ ਖੁਸ਼ਖਬਰੀ ਸਾਨੂੰ ਮਿਲ ਚੁੱਕੀ ਹੈ, ਉਸ ਬਾਰੇ ਹੀ ਆਪਾਂ ਗੱਲ ਕਰਨ ਜਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਵੀ ਇਹ ਪ੍ਰੋਟੈਸਟ ਜਿਹੜਾ ਅਨੰਦਪੁਰ ਸਾਹਿਬ ਗੰਭੀਰਪੁਰ ਵਿਖੇ ਕੀਤਾ ਗਿਆ, ਬਹੁਤ ਸਾਰੇ ਜਿਹੜੇ ਬੇਰੁਜ਼ਗਾਰ ਯੂਨੀਅਨ ਵਾਲੇ, ਘੱਟੋ ਘੱਟ ਇੱਥੇ ਇਕੱਲੀ ਮਾਸਟਰ ਕੇਡਰ ਨਹੀਂ ਸੀ, ਅੱਠ ਯੂਨੀਅਨਾਂ ਜਿਹੜੀਆਂ ਪਹੁੰਚੀਆਂ ਨੇ ਜਿਨ੍ਹਾਂ ਦੇ ਵੱਖ-ਵੱਖ ਮੁੱਦੇ ਸੀ। ਸੋ ਵੀ ਮਾਸਟਰ ਕੇਡਰ ਯੂਨੀਅਨ ਵਾਲੇ ਵੀ ਪਹੁੰਚੇ, ਪਰ ਮਾਸਟਰ ਕੇਡਰ ਯੂਨੀਅਨ ਵਾਲੇ ਚਲੋ ਹੰਗਾਰਾ ਵਧੀਆ ਮਿਲਿਆ, ਪਰ ਜਿੰਨਾ ਹੰਗਾਰਾ ਮਿਲਣਾ ਚਾਹੀਦਾ ਸੀ ਉਸ ਤੋਂ ਕਿਤੇ ਨਾ ਕਿਤੇ ਘੱਟ ਹੈ। ਚਲੋ ਅੱਗੇ ਤੋਂ ਜਿਹੜੀ ਹੁਣ ਪੰਦਰਾਂ ਦਾ ਜਿਹੜਾ ਇੱਕ ਹੋਰ ਪ੍ਰੋਟੈਸਟ ਰੱਖਿਆ ਗਿਆ, ਖੁਸ਼ਖਬਰੀ ਕੀ ਹੈ ਉਹ ਤੁਹਾਨੂੰ ਐਂਡ ਤੇ ਜਾ ਕੇ ਦੱਸਾਂਗੇ। ਅੱਗੇ ਜਿਹੜਾ ਪੰਦਰਾਂ ਨੂੰ ਲੁਧਿਆਣੇ ਵਿੱਚ ਪ੍ਰੋਟੈਸਟ ਰੱਖਿਆ ਗਿਆ, ਪੰਦਰਾਂ ਜੂਨ ਹੋਏਗਾ ਸ਼ਾਇਦ, ਹਾਂ ਪੰਦਰਾਂ ਜੂਨ ਹੀ ਹੋਏਗਾ ਕਿਉਂਕਿ ਉਦੋਂ ਪੰਦਰਾਂ ਜੂਨ ਆਉਣੀ ਹੈ, ਤਾਂ ਉਸ ਦੇ ਵਿੱਚ ਵੀ ਹੋਰ ਇਸ ਤੋਂ ਵੱਡੀ ਸ਼ਿਰਕਤ ਕਰੋਗੇ ਤਾਂ ਉਦੋਂ ਵੀ ਵੱਡੀ ਖੁਸ਼ਖਬਰੀ ਮਿਲੂਗੀ। ਚਲੋ ਇਹ ਤੁਹਾਡੇ ਸਾਹਮਣੇ ਪ੍ਰੋਟੈਸਟ ਦੀਆਂ ਤਸਵੀਰਾਂ ਨੇ ਵੀ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਇੱਥੇ ਪਹੁੰਚੇ ਨੇ ਤਾਂ ਚੰਗੀ ਗੱਲ ਹੈ, ਤੇ ਜਿਨ੍ਹਾਂ ਨੇ ਫੰਡ ਦਿੱਤਾ ਉਹ ਵੀ ਜਾਗਦੀਆਂ ਜ਼ਮੀਰਾਂ ਵਾਲੇ ਨੇ, ਇੱਕੋ ਹੀ ਗੱਲ ਆ। ਪਰ ਜਿਹਨਾਂ ਨੇ ਕੁਝ ਵੀ ਨਹੀਂ ਕੀਤਾ, ਨਾ ਫੰਡ ਦਿੱਤਾ, ਨਾ ਪਹੁੰਚੇ ਨੇ, ਨਾ ਕੋਈ ਵੀਡੀਓ ਸ਼ੇਅਰ ਕੀਤੀ ਹੈ, ਠੀਕ ਹੈ, ਨਾ ਯੂਨੀਅਨ ਨਾਲ ਕੋਈ ਸਾਥ ਦਿੱਤਾ ਜਾਂ ਉਹਨਾਂ ਦੇ ਗਰੁੱਪ 'ਚ ਕੋਈ ਗੱਲਬਾਤ ਆ, ਉਹ ਸਮਝ ਲਓ ਵੀ ਉਹਨਾਂ ਦੀ ਜ਼ਮੀਰ ਤਾਂ ਜਮੀ ਮਰੀ ਹੋਈ ਆ। ਕਹਿਣ ਦਾ ਮਤਲਬ ਵੀ ਉਹ ਤਾਂ ਸਿਰਫ ਐਂ ਚਾਹੁੰਦੇ ਵੀ ਅਸੀਂ ਤਿਆਰੀ ਕਰੀਏ, ਘਰੇ ਬੈਠ ਕੇ ਲੁੱਕ ਕੇ ਕਮਰਿਆਂ 'ਚ ਤਿਆਰੀ ਕਰੀਏ ਤੇ ਜਦੋਂ ਬਈ ਭਰਤੀ ਹੋ ਗਈ ਸਾਡੀ ਤਨਖਾਹ ਲੱਗ ਜੂ, ਚੱਕ ਕੇ ਓਕੇ ਪੈਸਾ ਖਾਈਏ ਤੇ ਨਿਆਰੇ ਲਈਏ, ਠੀਕ ਆ। ਕਹਿਣ ਦਾ ਮਤਲਬ ਵੀ ਦੂਜੇ ਦੇ ਮੋਢੇ ਤੇ ਧਰ ਕੇ ਸੇਕਣ ਦੀ ਕੋਸ਼ਿਸ਼ ਉਹ ਕਰ ਰਹੇ ਨੇ, ਮੇਰੇ ਅਕੋਰਡਿੰਗ ਤੇ ਇਹ ਆ। ਚਲੋ ਸੋ ਵੀ ਇਸ ਲਈ ਵੀ ਜ਼ਰੂਰੀ ਹੈ, ਸੰਘਰਸ਼ ਤੋਂ ਬਿਨਾਂ ਕੁਝ ਨਹੀਂ। ਪਚਵੰਜਾ ਪਰਸੈਂਟ ਰੱਦ ਕਰਾਉਣੀ ਹੈ, ਸੰਘਰਸ਼ ਨਾਲ ਹੀ ਰੱਦ ਹੋਣੀ ਹੈ। ਵੱਡੀ ਗਿਣਤੀ 'ਚ ਪੋਸਟਾਂ ਆਉਣਗੀਆਂ, ਉਹ ਸੰਘਰਸ਼ ਨਾਲ ਹੀ ਆਉਣਗੀਆਂ, ਠੀਕ ਹੈ। ਸਾਰੀ ਜਾਣਕਾਰੀ ਇਹ ਤੈਨੂੰ ਤੁਹਾਨੂੰ ਇੱਥੇ ਦੱਸਣ ਜਾ ਰਿਹਾ ਮੈਂ। ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਬੇਰੁਜ਼ਗਾਰ ਬੇਰੁਜ਼ਗਾਰ ਅਧਿਆਪਕਾਂ ਨੇ ਕਹਿੰਦੇ ਪੁੱਟੇ ਪੁਲਿਸ ਦੇ ਨਾਕੇ, ਸਿੱਖਿਆ ਮੰਤਰੀ ਦੀ ਕੋਠੀ ਦਾ ਗੇਟ ਵੀ ਮੱਲਿਆ। ਸੋ ਇਹ ਸਾਰਾ ਕੁਝ ਧਰਨੇ ਦੇ ਵਿੱਚ ਹੋਇਆ, ਇਹ ਆਪਾਂ ਜਾਣਕਾਰੀ ਅੱਗੇ ਤੁਹਾਨੂੰ ਨਹੀਂ ਦੇਵਾਂਗੇ। ਪਰ ਜਿਹੜੀ ਆਹ ਵੇਖੋ ਵੀ ਮੀਟਿੰਗ ਮਿਲੀ, ਉਦੋਂ ਬਾਅਦ ਮੀਟਿੰਗ ਮਿਲੀ। ਸਭ ਤੋਂ ਪਹਿਲਾਂ ਜਿਹੜੀ ਮੀਟਿੰਗ ਮਾਸਟਰ ਕੇਡਰ ਵਾਲਿਆਂ ਨੂੰ ਦਿੱਤੀ ਗਈ ਆ, ਦੇਖੋ ਅੱਠ ਯੂਨੀਅਨ ਸੀ, ਸ਼੍ਰੀ ਜਸਵੰਤ ਘੁਬਾਇਆ ਕਨਵੀਨਰ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ, ਠੀਕ ਹੈ। ਵੀ ਛੱਬੀ ਨਾਲ ਦੀ ਨਾਲ ਦੂਜੇ ਦਿਨ ਵੀ ਦੇਖੋ ਜੇ ਚੰਗੀ ਸਟੈਂਡ ਸਟੂਡੈਂਟ ਬੇਰੁਜ਼ਗਾਰ ਗਏ ਸੀ ਉੱਥੇ ਜੁੜੇ, ਠੀਕ ਹੈ, ਤਾਂ ਉਹਦੀ ਧਮਕ ਪਈ ਤੇ ਨਾਲ ਦੀ ਨਾਲ ਵੀ ਬਾਰਾਂ ਵਜੇ ਦੁਪਹਿਰ ਦੇ ਸਮੇਂ ਛੱਬੀ ਤਰੀਕ ਨੂੰ ਹੀ ਦੂਜੇ ਦਿਨ ਕੀ ਆ ਮੀਟਿੰਗ ਮਿਲ ਗਈ, ਠੀਕ ਹੈ। ਕਿਹਦੇ ਨਾਲ ਮਿਲ ਗਈ? ਸਿੱਖਿਆ ਮੰਤਰੀ, ਵਿੱਤ ਮੰਤਰੀ ਚੀਮਾ ਜਿਹੜੇ ਹੈਗੇ ਆ, ਉਹਨਾਂ ਨਾਲ ਮੀਟਿੰਗ ਮਿਲ ਗਈ। ਤੇ ਮੀਟਿੰਗ 'ਚ ਕੀ ਨਿਕਲਿਆ? ਮੀਟਿੰਗ 'ਚ ਦੱਸੋ ਵੀ ਕੀ ਨਿਕਲਿਆ। ਆਹ ਦੇਖੋ, ਮੀਟਿੰਗ 'ਚ ਇਹ ਚੀਜ਼ ਨਿਕਲੀ ਆ, ਮੈਂ ਤੁਹਾਨੂੰ ਉਹਨਾਂ ਦਾ ਅਫੀਸ਼ੀਅਲ ਜਿਹੜਾ ਪੇਜ ਦਿਖਾ ਦਿੰਦਾ ਵੀ। ਆ ਦੇਖੋ ਵੀ ਕੈਬਨਿਟ ਸਬ ਕਮੇਟੀ ਵੱਲੋਂ ਅੱਠ ਮੁਲਾਜ਼ਮ ਯੂਨੀਅਨ ਨਾਲ ਮੀਟਿੰਗ ਕੀਤੀ ਗਈ ਔਰ ਜਾਇਜ਼ ਮੁੱਦਿਆਂ ਦਾ ਜਲਦੀ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ। ਜਾਇਜ਼ ਮੁੱਦੇ ਕਿਹੜੇ ਆ? ਪਚਵੰਜਾ ਪਰਸੈਂਟ ਰੱਦ ਕਰਾਉਣੀ, ਵੱਡੀ ਗਿਣਤੀ 'ਚ ਮਾਸਟਰ ਕੇਡਰ ਦੀ ਭਰਤੀ ਲਿਆਉਣੀ, ਜਿਹੜੀ ਕੋਈ ਪੰਜਾਬੀ, ਐਸਐਸਟੀ, ਹਿੰਦੀ ਇਹ ਪੋਸਟਾਂ ਨਹੀਂ ਆ ਰਹੀਆਂ। ਬਾਕੀ ਹੁਣ ਜਿਹੜੇ ਬਹੁਤ ਸਾਰੇ ਸੋਚਦੇ ਵੀ ਅਸੀਂ ਦੂਸਰੇ ਸਬਜੈਕਟਾਂ ਵਾਲੇ ਉੱਥੇ ਜਾ ਕੇ ਕੀ ਕਰਾਂਗੇ, ਬਈ ਦੂਸਰੇ ਸਬਜੈਕਟਾਂ ਵਾਲੇ ਮੈਥ ਹੈ, ਇੰਗਲਿਸ਼ ਹੈ, ਸਾਇੰਸ ਹੈ, ਉਹ ਓਵਰੇਜ ਹੋ ਰਹੇ ਨੇ, ਉਹ ਪੋਸਟਾਂ ਉਹ ਵੀ ਕਢਵਾਉਣ, ਠੀਕ ਹੈ, ਤਾਂ ਉਹ ਨਾਲ ਜਾਣਗੇ ਫੇਰ ਹੀ ਪੋਸਟਾਂ ਬਰਾਬਰ ਆਉਣਗੀਆਂ। ਇਸ ਲਈ ਪੋਸਟਾਂ ਸਾਰਿਆਂ ਦੀਆਂ ਆਉਣਗੀਆਂ, ਸਾਰੇ ਸਬਜੈਕਟਾਂ ਦੀਆਂ, ਇੱਕ ਸਬਜੈਕਟ ਦੀ ਕੋਈ ਪੋਸਟ ਨਹੀਂ ਆਉਣ ਲੱਗੀ, ਠੀਕ ਹੈ। ਚਲੋ, ਸੋ ਕਹਿੰਦੇ ਇਹਨਾਂ ਨੇ ਸਰਕਾਰ ਨੇ ਜਿਹੜਾ ਦਾਅਵਾ ਕੀਤਾ ਕਿ ਅਸੀਂ ਜਲਦੀ ਮੁੱਦਿਆਂ ਦਾ ਹੱਲ ਕਰਾਂਗੇ, ਇਹ ਬਿਲਕੁਲ ਵੀ ਪੰਜਾਬ ਸਰਕਾਰ ਦਾ ਅਫੀਸ਼ੀਅਲ ਪੇਜ ਆ, ਉਹਦੇ ਉੱਪਰ ਜਿਹੜਾ ਇਹ ਪਾਇਆ ਗਿਆ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਯੂਨੀਅਨ ਨਾਲ ਮੀਟਿੰਗਾਂ ਹੋਈਆਂ, ਮੰਗ ਪੱਤਰ ਦਿੱਤੇ ਗਏ, ਠੀਕ ਹੈ, ਤਾਂ ਮੰਗਾਂ ਨੂੰ ਜਿਹੜਾ ਜਾਇਜ਼ ਮੁੱਦਿਆਂ ਤੇ ਜਲਦੀ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ। ਕਿਹਨਾਂ ਵੱਲੋਂ ਵੀ? ਚੀਮਾ ਵੱਲੋਂ ਵੀ, ਠੀਕ ਹੈ, ਜਿਹੜੇ ਵਿੱਤ ਮੰਤਰੀ ਹੈਗੇ ਆ। ਸੋ ਵੀ ਹੁਣ ਦੇਖੋ ਵੀ ਇਹੀ ਖੁਸ਼ਖਬਰੀ ਹੈ ਕਿ ਉਹਨਾਂ ਨੇ ਆਪਣੇ ਪੇਜ ਉੱਪਰ ਪਾ ਦਿੱਤਾ ਕਿ ਅਸੀਂ ਵੀ ਜਾਇਜ਼ ਮੁੱਦਿਆਂ ਦੀ ਜਲਦੀ ਤੁਹਾਡਾ ਹੱਲ ਕਰਾਂਗੇ, ਠੀਕ ਹੈ। ਇਹ ਖੁਸ਼ਖਬਰੀ ਕੋਈ ਵੱਡੀ ਨਹੀਂ ਹੈ ਤਾਂ ਹੈ, ਪਰ ਛੋਟੀ ਖੁਸ਼ਖਬਰੀ ਆ ਕਿ ਸਰਕਾਰ ਦੇ ਥੋੜ੍ਹੇ ਮੋਟੇ ਕੰਨ ਖੁੱਲ੍ਹਣੇ ਸ਼ੁਰੂ ਹੋ ਗਏ ਵੀ ਬੇਰੁਜ਼ਗਾਰ ਬਹੁਤ ਜ਼ਿਆਦਾ ਫਿਰ ਰਹੇ ਨੇ, ਕਿ ਬੇਰੁਜ਼ਗਾਰਾਂ ਦੇ ਹੱਕ ਉਹਨਾਂ ਦੇ ਅਸਲੀਅਤ ਹੱਕ ਨੇ, ਕਿ ਉਹ ਕੋਈ ਝੂਠ ਬੋਲਦੇ ਨਹੀਂ ਹੈਗੇ, ਹਨਾ। ਤਾਂ ਬਿਲਕੁਲ ਵੀ ਅਗਲਾ ਹੁਣ ਇੱਕ ਇਹਨਾਂ ਨੇ ਗੱਲ ਕਹੀ ਵੀ ਅਸੀਂ ਮਾਸਟਰ ਕੇਡਰ ਦੀ ਭਰਤੀ ਰੋਕੀ ਕਿਉਂ ਹੋਈ ਹੈ? ਕਹਿੰਦੇ ਵੀ ਸੱਤਵਾਂ ਅਸੀਂ ਪੇ ਕਮਿਸ਼ਨ ਲਾਗੂ ਕਰਨਾ, ਤਾਂ ਕਰਕੇ ਅਸੀਂ ਮਾਸਟਰ ਕੇਡਰ ਦੀ ਭਰਤੀ ਰੋਕੀ ਹੋਈ ਹੈ। ਚਲੋ ਵੀ ਦੇਖੋ, ਇਹ ਹਲੇ ਅੰਦਰਲੀਆਂ ਗੱਲਾਂ ਹੁੰਦੀਆਂ, ਇਹ ਗੱਲ ਸੱਚੀ ਹੈ ਜਾਂ ਝੂਠੀ ਹੈ ਬਾਅਦ 'ਚ ਹੀ ਪਤਾ ਲੱਗੂਗਾ। ਇਸੇ ਲਈ ਵੀ ਪੰਦਰਾਂ ਤਰੀਕ ਦਾ ਦੁਬਾਰਾ ਲੁਧਿਆਣੇ ਦੇ ਵਿੱਚ ਪ੍ਰੋਟੈਸਟ ਰੱਖਿਆ ਗਿਆ, ਤਾਂ ਉਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਣਾ ਤੁਸੀਂ, ਠੀਕ ਹੈ, ਤਾਂ ਕਿ ਆਹ ਪੋਸਟਰ ਤੋਂ ਵੀ ਵੱਡੀ ਖੁਸ਼ਖਬਰੀ ਮਾਸਟਰ ਕੇਡਰ ਦੀਆਂ ਪੋਸਟਾਂ ਲਿਖੀਆਂ ਹੋਣ ਵੀ ਇੰਨੀ ਪੋਸਟ ਆ ਗਈ, ਚੱਕੋ ਫਾਰਮ ਭਰ ਦਿਓ। ਇੰਨੀ ਵੱਡੀ ਖੁਸ਼ਖਬਰੀ ਉਦੋਂ ਬਾਅਦ ਹੀ ਆਉਣੀ ਆ, ਹੋਰ ਵੱਡੀ ਗਿਣਤੀ 'ਚ ਤੁਸੀਂ ਜੁੜਨਾ। ਇੱਕ ਚੀਜ਼ ਆਹ ਯਾਦ ਰੱਖ ਲਿਓ ਵੀ ਤੁਹਾਡੇ ਵਾਸਤੇ ਇਹ ਬਹੁਤ ਇੰਪੋਰਟੈਂਟ ਹੈ। ਦੇਖੋ ਵੀ ਜਿਹੜੇ ਮਾਸਟਰ ਕੇਡਰ ਯੂਨੀਅਨ ਨੂੰ ਲੀਡ ਕਰ ਰਹੇ ਆ ਜਸਵੰਤ ਸਿੰਘ ਘੁਬਾਇਆ, ਉਹਨਾਂ ਨੇ ਇੱਕ ਚੀਜ਼ ਲਿਖੀ ਹੈ, ਤੁਸੀਂ ਦੇਖ ਸਕਦੇ ਹੋ ਕਿ ਵੀ ਦੇਖੋ ਉਹਨਾਂ ਦਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਬਣਦਾ ਸਾਰੇ ਸਟੂਡੈਂਟਾਂ ਵੱਲੋਂ, ਬੇਰੁਜ਼ਗਾਰਾਂ ਵੱਲੋਂ ਜਿਹੜੇ ਘਰੇ ਹੀ ਬੈਠੇ ਆ, ਕਿ ਉਹ ਇੱਕ ਇੰਨੀ ਮਿਹਨਤ ਕਰ ਰਹੇ ਆ, ਠੀਕ ਹੈ, ਮਾਸਟਰ ਕੇਡਰ ਦੀ ਭਰਤੀ ਵਾਸਤੇ, ਪਚਵੰਜਾ ਪਰਸੈਂਟ ਸ਼ਰਤ ਵਾਸਤੇ, ਓਵਰੇਜ ਵਾਸਤੇ, ਠੀਕ ਹੈ, ਵੱਡੀ ਗਿਣਤੀ 'ਚ ਭਰਤੀ ਲਿਆਉਣ ਵਾਸਤੇ ਪਹਿਲਾਂ ਵੀ ਉਹਨਾਂ ਨੇ ਪੂਰਾ ਸੰਘਰਸ਼ ਕੀਤਾ, ਤਾਂ ਉਹਨਾਂ ਦਾ ਸਾਥ ਦੇਣਾ ਤੁਹਾਡਾ ਕੰਮ ਹੈ ਬਈ, ਕੰਮ ਬਣਦਾ ਤੁਹਾਡਾ, ਹਨਾ, ਤਾਂ ਤੁਹਾਡਾ ਹੱਕ ਬਣਦਾ। ਤੁਸੀਂ ਆ ਦੇਖ ਸਕਦੇ ਹੋ ਵੀ ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਮੀਟਿੰਗ ਹੈ, ਜਿਹੜੇ ਸਾਥੀ ਧਰਨੇ ਤੇ ਗਏ ਉਹਨਾਂ ਨੂੰ ਪੁੱਛੋ ਕਿੰਨਾ ਖਰਚ ਹੋਇਆ ਸੀ। ਤੁਸੀਂ ਸਾਰੇ ਸਾਥੀ ਘਰ ਬੈਠ ਕੇ ਫੰਡ ਦੇਣ ਦੀ ਹਿੰਮਤ ਨਹੀਂ ਰੱਖਦੇ, ਔਰ ਜਿਹੜੇ ਕਰ ਰਹੇ ਹਨ ਉਹਨਾਂ ਦਾ ਧੰਨਵਾਦ, ਜਿਹੜੇ ਅਜੇ ਇੱਕ ਦੂਸਰੇ ਦੇ ਮੂੰਹ ਵੱਲ ਦੇਖ ਰਹੇ ਨੇ ਉਹ ਬਹੁਤ ਮੰਦਭਾਗਾ ਹੈ। ਸਾਰੇ ਹਿੰਮਤ ਕਰੋ ਵੀ ਗੂਗਲ ਪੇ ਕਰੋ ਇਸ ਨੰਬਰ ਦੇ ਉੱਪਰ, ਠੀਕ ਹੈ, ਚਾਹੇ ਵੀਹ ਰੁਪਏ ਕਰੋ, ਦਸ ਕਰੋ, ਪੰਜਾਹ ਕਰੋ, ਸੌ ਕਰੋ, ਹਜ਼ਾਰ ਕਰੋ, ਤੁਹਾਡੀ ਇੱਛਾ ਹੈਗੀ ਆ, ਠੀਕ ਹੈ। ਗੂਗਲ ਪੇ ਨੰਬਰ ਆ ਵੀ ਤੁਹਾਡਾ ਜਸਵੰਤ ਸਿੰਘ ਘੁਬਾਇਆ ਦਾ ਪ੍ਰਧਾਨ ਦਾ, ਚੁਰਾਨਵੇਂ ਛੇ ਸੌ ਬਿਆਲੀ ਤਿਰਾਸੀ ਤਿੰਨ ਸੌ ਇਕਿਆਸੀ। ਤਾਂ ਉਹਨਾਂ ਨੂੰ ਵੀ ਵੱਧ ਤੋਂ ਵੱਧ ਫੰਡ ਕਰੋ, ਠੀਕ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇੱਕ ਲਹਿਰ ਬਣੇ, ਇੱਕ ਮੂਵਮੈਂਟ ਬਣੇ, ਠੀਕ ਹੈ। ਤਾਂ ਇਸ ਮੂਵਮੈਂਟ ਦੇ ਰਾਹੀਂ ਹੀ ਅਸੀਂ ਸਾਰੇ ਮਸਲਿਆਂ ਦੇ, ਅਸੀਂ ਬੇਰੁਜ਼ਗਾਰ ਟੀਚਰਾਂ ਦੇ ਮਸਲਿਆਂ ਦੇ ਹੱਲ ਅਸੀਂ ਕਰਵਾ ਸਕਦੇ ਹਾਂ। ਤੇ ਯੂਨੀਅਨ ਨਾਲ ਜੁੜੋ ਵੀ। ਸੋ ਜਸਵੰਤ ਘੁਬਾਇਆ ਦਾ ਨੰਬਰ ਹੈ, ਤਾਂ ਇਹਨਾਂ ਨਾਲ ਕਾਲ ਕਰਕੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਇਹਨਾਂ ਦੇ ਗਰੁੱਪ 'ਚ ਵੀ ਜੁੜ ਸਕਦੇ ਹੋ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਨਾਲ, ਤੇ ਇਹਨਾਂ ਨੂੰ ਫੰਡ ਜ਼ਰੂਰ ਦਿਓ। ਸੋ ਧੰਨਵਾਦ, ਇਹ ਜਾਣਕਾਰੀ ਸੀ ਵੀ ਇਹ ਛੋਟੀ ਖੁਸ਼ਖਬਰੀ ਨੂੰ ਕਹਿ ਸਕਦੇ ਆ, ਵੱਡੀ ਖੁਸ਼ਖਬਰੀ ਵਾਸਤੇ ਤੁਹਾਨੂੰ ਹੋਰ ਮਿਹਨਤ ਕਰਨੀ ਪੈਣੀ ਆ। So thank you.